ਵਾਹਿਗੁਰੂ ਜੀ। ਹਮ ਕਿਆ ਗੁਣ ਤੇਰੇ ਵਿਥਰੈ ਸੁਆਮੀ, ਹਮ ਕਿਆ ਗੁਣ ਤੇਰੇ ਵਿਥਰੈ ਸੁਆਮੀ, ਤੂੰ ਅਪਰ ਭਾਰੋ ਰਾਮ ਰਾਜੇ, ਕਿਛ ਹਾਥ ਕਿਛ ਦੇ ਕਿਛ ਨਹੀਂ, ਸਭ ਚੱਲੈ ਚਲਾਏ। ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਜੇ ਸੌ ਚੰਦਾ ਉਗਵੈ, ਜੇ ਸੌ ਚੰਦਾ ਉਗਵੈ, ਸੂਰਜ ਚੜੇ ਹਜ਼ਾਰ। ਸਾਨੂੰ ਗੁਰੂਆਂ ਤੋਂ ਬਾਝ ਹਨੇਰਾ, ਉਹ ਚੰਦ ਭਾਵੇਂ ਲੱਖ ਚੜ ਜੇ, ਗੁਰੂਆਂ ਤੋਂ ਬਾਝ ਹਨੇਰਾ, ਚੰਦ ਭਾਵੇਂ ਲੱਖ ਚੜ ਜੇ,
ਸਾਨੂੰ ਗੁਰਾਂ ਬਿਨ ਕੋਲ ਅੰਧੇਰਾ, ਚੰਦ ਭਾਵੇਂ ਲੱਖ ਚੜ ਜੇ, ਸਾਨੂੰ ਗੁਰਾਂ ਬਿਨ ਕੋਲ ਅੰਧੇਰਾ। ਚੰਦ ਭਾਵੇਂ ਲੱਖ ਚੜ ਜੇ, ਸਾਨੂੰ ਗੁਰਾਂ ਬਿਨ ਕੋਲ ਅੰਧੇਰਾ। ਚੰਦ ਭਾਵੇਂ ਲੱਖ ਚੜ ਜੇ, ਸਾਨੂੰ ਗੁਰਾਂ ਬਿਨ ਕੋਲ ਅੰਧੇਰਾ। ਚੰਨ ਭਾਵੇਂ ਸੌ ਚੜ ਜੇ,
ਚੰਦ ਭਾਵੇਂ ਜੀ ਸੌ ਚੜ ਜੇ, ਚੰਦ ਭਾਵੇਂ ਜੀ ਸੌ ਚੜ ਜੇ,
ਉਹ ਚੰਦ ਭਾਵੇਂ ਜੀ ਸੌ ਚੜ ਜੇ, ਚੰਦ ਭਾਵੇਂ ਜੀ ਸੌ ਚੜ ਜੇ, ਸੌ ਚੜ ਭਾਵੇਂ ਜੀ ਸੌ ਚੜ ਜੇ।
ਸਾਨੂੰ ਗੁਰੂਆਂ ਤੋਂ ਬਾਝ ਹਨੇਰਾ, ਚੰਦ ਭਾਵੇਂ ਸੌ ਚੜ੍ਹ ਜੇ, ਗੁਰੂਆਂ ਤੋਂ ਬਾਝ ਹਨੇਰਾ, ਚੰਦ ਭਾਵੇਂ ਸੌ ਚੜ੍ਹ ਜੇ।
ਸਾਨੂੰ ਗੁਰਾਂ ਬਿਨ ਘੋਰ ਅੰਧੇਰਾ, ਚੰਦ ਭਾਵੇਂ ਸੌ ਚੜ ਜੇ।
ਸਾਨੂੰ ਗੁਰਾਂ ਬਿਨ
ਘੋਰ ਅੰਧੇਰਾ, ਚੰਦ ਭਾਵੇਂ ਸੌ ਚੜ ਜੇ।
ਕੋਲ ਅੰਧੇਰਾ, ਚੰਦ ਭਾਵੇਂ ਸੌ ਚੜ ਜੇ। ਸਾਨੂੰ ਗੁਰਾਂ ਬਿਨ ਕੋਲ ਅੰਧੇਰਾ, ਚੰਦ
ਚੰਦ ਭਾਵੇਂ ਸੌ ਚੜ ਜੇ।
ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਘੋਰ ਹਨੇਰਾ ਹੈ, ਘੋਰ ਹਨੇਰਾ ਜਿੱਥੇ ਕੁਛ ਵੀ ਨਹੀਂ ਦਿਸਦਾ ਪਿਆਰਿਓ। ਸਤਿਕਾਰਯੋਗ ਬਾਬਾ ਜੀ ਸਟੇਜ ਤੇ ਬੈਠੇ ਨੇ, ਮੈਂ ਇਹਨਾਂ ਦੇ ਸਮੇਂ ਵਿੱਚੋਂ ਕੁਝ ਸਮਾਂ ਆਸ਼ੀਰਵਾਦ ਲੈਣ ਵਾਸਤੇ ਕਿਰਪਾ ਕੀਤੀ ਮਹਾਰਾਜ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ। ਭਾਈ ਸਾਹਿਬ ਰਜਿੰਦਰਪਾਲ ਸਿੰਘ ਜੀ ਕੋਲੋਂ ਆਪਾਂ ਨੇ ਹੋਲੀ ਦਾ ਤਿਉਹਾਰ ਤੇ ਹੋਲੇ ਦਾ ਤਿਉਹਾਰ ਸਰਵਣ ਕੀਤਾ ਕਿ ਹੋਲੀ ਦਾ ਕੀ ਮਹਾਤਮਾ ਹੈ। ਗੁਰੂ ਸੱਚੇ ਪਾਤਸ਼ਾਹ ਨੇ ਕਲਗੀਆਂ ਵਾਲੇ ਸਾਹਿਬ ਗੁਰੂ ਪਿਤਾ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਕਹਿੰਦੇ ਮੇਰਾ ਖਾਲਸਾ ਹੋਲੀ ਨਹੀਂ ਮਨਾਵੇਗਾ, ਹੋਲਾ ਮਨਾਇਆ ਕਰੇਗਾ। ਵੱਡੇ ਕੀਆਂ ਵਡਿਆਈਆਂ ਕੁਛ ਕਹਿਣਾ ਕਹਿਣਾ ਨਾ ਜਾਏ। ਵੱਡਿਆਂ ਦੀਆਂ ਵੱਡੀਆਂ ਗੱਲਾਂ, ਵੱਡੇ ਕੀਆਂ ਵੱਡੀਆਂ ਵਡਿਆਈਆਂ ਹੁੰਦੀਆਂ ਨੇ ਪਿਆਰਿਓ। ਵੱਡਿਆਂ ਨੇ ਵੱਡੀਆਂ ਗੱਲਾਂ ਕਰਨੀਆਂ ਨੇ। ਹੋਲੀ ਤੇ ਹੋਲਾ ਭਾਵ ਕਿ ਇੱਕ ਛੋਟੀ ਚੀਜ਼ ਇੱਕ ਵੱਡੀ ਚੀਜ਼ ਹੋਣੀ। ਆਓ ਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਪਿਆਰਿਓ, ਹੋਲੀ ਦਾ ਤੇ ਹੋਲੇ ਦਾ ਦਿਹਾੜਾ ਪੁੰਨਿਆਂ ਦਾ ਦਿਹਾੜਾ ਬਖਸ਼ ਕੀਤਾ ਮਹਾਰਾਜ ਨੇ। ਸਾਡੇ ਮਹਾਂਪੁਰਖ ਬਾਬਾ ਨਰਾਇਣ ਸਿੰਘ ਜੀ ਮੋਨੀ ਮਹਾਰਾਜ ਤਪਾਦ ਰਾਜ ਮੋਹਾਲੀ ਧਾਰਨਾ ਪੜ੍ਹਦੇ ਹੁੰਦੇ ਸੀ। ਬਾਬਾ ਨਰਾਇਣ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਦਾ ਸ਼ਾਕਾ ਸੁਣਾਇਆ ਕਰਦੇ ਸੀ, ਬੜਾ ਆਨੰਦ ਆਇਆ ਕਰਦਾ ਸੀ।
ਜਦੋਂ ਕਲਗੀਆਂ ਵਾਲੇ ਸਾਹਿਬ ਸੱਚੇ ਪਾਤਸ਼ਾਹ ਨੇ ਖਾਲਸੇ ਨੂੰ ਕਿਹਾ, ਮੇਰਾ ਖਾਲਸਾ ਹੋਲੀ ਨਹੀਂ ਮਨਾਵੇਗਾ, ਹੋਲਾ ਮਨਾਇਆ ਕਰੇਗਾ। ਆਓ ਅੱਜ ਧਾਰਨਾ ਪੜ੍ਹਨੀ ਉਪਰੰਤ ਫਿਰ ਮਹਾਂਪੁਰਖਾਂ ਕੋਲੋਂ ਆਪਾਂ ਨੇ ਕਮਾਏ ਹੋਏ ਕੀਮਤੀ ਹੀਰਿਆਂ ਵਰਗੇ ਮੋਤੀਆਂ ਵਰਗੇ ਵਚਨ ਮਹਾਂਪੁਰਖਾਂ ਦੇ ਹੁੰਦੇ ਨੇ ਪਿਆਰਿਓ, ਤੇ ਗੁਰੂ ਇਤਿਹਾਸ ਦੀਆਂ ਵਿਚਾਰਾਂ ਕਮਾਏ ਹੋਏ ਵਚਨ ਸਰਵਣ ਕਰਨੇ ਨੇ। ਇੱਕ ਧਾਰਨਾ ਬਾਬਾ ਨਰਾਇਣ ਸਿੰਘ ਜੀ ਮੋਨੀ ਮਹਾਰਾਜ ਜੀ। ਓ ਆਜੋ ਸਿੰਘੋ ਖੇਡੀਏ ਅਨੰਦਪੁਰ ਵਿੱਚ ਹੋਲਾ, ਆਜੋ ਸਿੰਘੋ ਖੇਡੀਏ ਅਨੰਦਪੁਰ ਵਿੱਚ ਹੋਲਾ,
ਆਜੋ ਸਿੰਘੋ ਖੇਡੀਏ ਅਨੰਦਪੁਰ ਵਿੱਚ ਹੋਲਾ। ਆਜੋ ਸਿੰਘੋ ਖੇਡੀਏ ਅਨੰਦਪੁਰ ਵਿੱਚ ਹੋਲਾ। ਖੇਡੀਏ ਅਨੰਦਪੁਰ ਵਿੱਚ ਹੋਲਾ। ਆਜੋ ਸਿੰਘੋ ਖੇਡੀਏ ਅਨੰਦਪੁਰ ਵਿੱਚ ਹੋਲਾ।
ਆਜੋ ਸਿੰਘੋ ਖੇਡੀਏ ਆਜੋ ਸਿੰਘੋ ਖੇਡ ਖੇਡੀਏ, ਆਜੋ ਸਿੰਘੋ, ਓ ਆਜੋ ਸਿੰਘੋ ਖੇਡੀਏ ਅਨੰਦਪੁਰ ਵਿੱਚ ਹੋਲਾ।
ਆਜੋ ਸਿੰਘੋ ਖੇਡੀਏ ਅਨੰਦਪੁਰ ਵਿੱਚ ਹੋਲਾ। ਆਜੋ ਸਿੰਘੋ ਖੇਡੀਏ ਅਨੰਦਪੁਰ ਵਿੱਚ ਹੋਲਾ।
ਵਾਹਿਗੁਰੂ ਵਾਹਿਗੁਰੂ।
ਆਜੋ ਸਿੰਘੋ ਖੇਡੀਏ ਅਨੰਦਪੁਰ ਵਿੱਚ ਹੋਲਾ।
ਆਜੋ ਸਿੰਘੋ ਖੇਡ ਖੇਡੀਏ, ਆਜੋ ਸਿੰਘੋ, ਓ ਆਜੋ ਸਿੰਘੋ ਖੇਡੀਏ ਬਈ ਆਜੋ ਸਿੰਘੋ,
ਆਜੋ ਸਿੰਘੋ ਖੇਡੀਏ, ਆਜੋ ਸਿੰਘੋ ਖੇਡੀਏ ਅਨੰਦਪੁਰ ਵਿੱਚ ਹੋਲਾ।
ਆਜੋ ਸਿੰਘੋ ਖੇਡੀਏ ਅਨੰਦਪੁਰ ਵਿੱਚ ਹੋਲਾ, ਓ ਆਜੋ ਸਿੰਘੋ ਖੇਡੀਏ ਅਨੰਦਪੁਰ ਵਿੱਚ ਹੋਲਾ।
ਆਜੋ ਸਿੰਘੋ ਖੇਡੀਏ ਅਨੰਦਪੁਰ ਵਿੱਚ ਹੋਲਾ। ਆਜੋ ਸਿੰਘੋ ਖੇਡੀਏ ਅਨੰਦਪੁਰ ਵਿੱਚ ਹੋਲਾ। ਖੇਡੀਏ ਅਨੰਦਪੁਰ ਵਿੱਚ ਹੋਲਾ। ਆਜੋ ਸਿੰਘੋ ਖੇਡੀਏ ਅਨੰਦਪੁਰ ਵਿੱਚ ਹੋਲਾ।
ਵਾਹ ਵਾਹ ਕਲਗੀ ਵਾਲਿਆ ਜਾਵਾਂ ਬਲਿਹਾਰੇ, ਓ ਵਾਹ ਵਾਹ ਕਲਗੀ ਵਾਲਿਆ ਜਾਵਾਂ ਬਲਿਹਾਰੇ।
ਬਾਬਾ ਕਲਗੀ ਵਾਲਿਆ ਜਾਵਾਂ ਬਲਿਹਾਰੇ। ਬਾਬਾ ਕਲਗੀ ਵਾਲਿਆ ਜਾਵਾਂ ਬਲਿਹਾਰੇ।
ਬਾਬਾ ਕਲਗੀ ਵਾਲਿਆ, ਬਾਬਾ ਕਲਗੀ ਵਾਲਿਆ ਬਈ ਬਾਬਾ ਕਲਗੀ, ਓ ਬਾਬਾ ਕਲਗੀ ਵਾਲਿਆ ਜਾਵਾਂ ਬਲਿਹਾਰੇ।
ਬਾਬਾ ਕਲਗੀ ਵਾਲਿਆ ਜਾਵਾਂ ਬਲਿਹਾਰੇ। ਬਾਬਾ ਕਲਗੀ ਵਾਲਿਆ ਜਾਵਾਂ ਬਲਿਹਾਰੇ।
ਓ ਹੱਥ ਵਿੱਚ ਖੰਡਾ ਫੱਬ ਫੱਬਦਾ, ਹੱਥ ਵਿੱਚ ਖੰਡਾ, ਓ ਹੱਥ ਵਿੱਚ ਖੰਡਾ ਫੱਬਦਾ ਕਲਗੀ ਲਸ਼ਕਾਰੇ। ਹੱਥ ਵਿੱਚ ਖੰਡਾ ਫੱਬਦਾ ਕਲਗੀ ਲਸ਼ਕਾਰੇ।
ਹੱਥ ਵਿੱਚ ਖੰਡਾ ਖੱਪਦਾ ਸਾਰੇ, ਹੱਥ ਵਿੱਚ ਖੰਡਾ ਖੱਪਦਾ ਸਾਰੇ, ਹੱਥ ਵਿੱਚ ਖੰਡਾ ਖੱਪਦਾ ਸਾਰੇ।
ਵਾਹ ਵਾਹ ਕਲਗੀ ਵਾਲਿਆ ਜਾਵਾਂ ਬਲਿਹਾਰੇ, ਓ ਵਾਹ ਵਾਹ ਕਲਗੀ ਵਾਲਿਆ ਜਾਵਾਂ ਬਲਿਹਾਰੇ।
ਬਾਬਾ ਕਲਗੀ ਵਾਲਿਆ ਜਾਵਾਂ ਬਲਿਹਾਰੇ। ਬਾਬਾ ਕਲਗੀ ਵਾਲਿਆ ਜਾਵਾਂ ਬਲਿਹਾਰੇ। ਬਾਬਾ ਕਲਗੀ ਵਾਲਿਆ ਜਾਵਾਂ ਬਲਿਹਾਰੇ।
ਬਲਿਹਾਰੀ ਗੁਰੂ ਆਪਣੇ ਦਿਹਾੜੀ ਸਦਵਾਰ। ਐਸੇ ਗੁਰੂ ਤੋਂ ਬਲ ਬਲ ਜਾਈਏ ਜਿਨ੍ਹਾਂ ਨੇ ਨਰਕ ਚੋਂ ਕੱਢ ਕੇ ਸਵਰਗਾਂ ਦੇ ਵਿੱਚ ਵਾਸਾ ਕਰਾਤਾ ਖਾਲਸੇ ਦਾ ਮਹਾਰਾਜ ਨੇ। ਆਓ ਰਹਿੰਦਾ ਸਮਾਂ ਮਹਾਂਪੁਰਖਾਂ ਕੋਲ ਸਰਵਣ ਕਰੀਏ। ਦੁਬਾਰਾ ਫੇਰ ਬੇਨਤੀ ਕਿ ਸੰਗਤਾਂ ਜਿਹੜੀਆਂ ਭਾਈ ਇੱਧਰ ਉੱਧਰ ਫਿਰਦੀਆਂ ਨੇ ਜਾਂ ਦਰਬਾਰ ਸਾਹਿਬ ਦੇ ਅੰਦਰ ਬੈਠੀਆਂ ਨੇ, ਉਹ ਪੰਡਾਲ ਦੇ ਵਿੱਚ ਸਜੋ, ਸਤਿਗੁਰਾਂ ਦੀ ਸੋਭਾ ਜਿਹੜੀ ਹੈ ਉਹ ਇੱਥੇ ਆ ਕੇ ਵਧੇਗੀ। ਸੇਵਾ ਕਰਨ ਵਾਲੇ ਸੇਵਾ ਕਰਦੇ ਰਹੋ, ਬਾਕੀ ਸੰਗਤਾਂ ਸਤਿਗੁਰਾਂ ਦੇ ਪਾਵਨ ਪੰਡਾਲ ਵਿੱਚ ਪਹੁੰਚੋ, ਥੋੜ੍ਹੇ ਸਮੇਂ ਤੋਂ ਜ਼ਿਆਦਾ ਲਾਹਾ ਲਈਏ ਔਰ ਰਹਿੰਦਾ ਸਮਾਂ ਮਹਾਂਪੁਰਖਾਂ ਕੋਲ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ।